ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜਾ ਕਿੱਸਾ ਸਾਂਝਾ ਕਰਨਾ, ਉਹ ਕਿੱਸਾ ਸਰਕਾਰ ਪੀਰ ਗੌਸ ਪਾਕ ਦਾ ਤੇ ਖਵਾਜਾ ਸਰਕਾਰ ਦਾ। ਕਹਿੰਦੇ ਇੱਕ ਵਾਰ ਖਵਾਜਾ ਸਰਕਾਰ ਗੌਸ ਪਾਕ ਸਰਕਾਰ ਦੇ ਕੋਲ ਗਏ, ਉਹਨਾਂ ਦੇ ਦਰਬਾਰ ਦੇ ਵਿੱਚ ਗਏ। ਜਦੋਂ ਉਹਨਾਂ ਦੇ ਦਰਬਾਰ ਦੇ ਵਿੱਚ ਖਵਾਜਾ ਸਰਕਾਰ ਗਏ, ਗੌਸ ਪਾਕ ਸਰਕਾਰ ਦੇ ਦਰਬਾਰ ਦੇ ਵਿੱਚ, ਤਾਂ ਗੌਸ ਪਾਕ ਸਰਕਾਰ ਨੇ ਆਪਣੇ ਸੇਵਾਦਾਰ ਨੂੰ ਕਿਹਾ ਕਿ ਖਵਾਜਾ ਸਰਕਾਰ ਦੀ ਖਾਤਰਦਾਰੀ ਕਰੋ, ਜਿਹੜੀ ਚੀਜ਼ ਇਹਨਾਂ ਨੂੰ ਚਾਹੀਦੀ ਹੈ ਉਹ ਲਿਆ ਕੇ ਦਿਓ, ਕੋਈ ਕਮੀ ਨਾ ਰਹੇ ਸੇਵਾ ਦੇ ਵਿੱਚ। ਜਦੋਂ ਸੇਵਾਦਾਰ ਨੇ ਸਾਰੀ ਸੇਵਾ ਖਵਾਜਾ ਸਰਕਾਰ ਦੀ ਕੀਤੀ, ਉਸ ਤੋਂ ਬਾਅਦ ਗੌਸ ਪਾਕ ਸਰਕਾਰ ਨੇ ਖਵਾਜਾ ਪੀਰ ਤੋਂ ਇਹ ਪੁੱਛਿਆ ਕਿ ਸਰਕਾਰ, ਜੇ ਤੁਹਾਡੀ ਕੋਈ ਹੋਰ ਦਿਲ ਦੀ ਤਮੰਨਾ ਹੋਵੇ ਤਾਂ ਸਾਨੂੰ ਦੱਸੋ, ਅਸੀਂ ਉਹ ਵੀ ਪੂਰੀ ਕਰਨੀ ਚਾਹੁੰਦੇ ਹਾਂ। ਤਾਂ ਖਵਾਜਾ ਸਰਕਾਰ ਕਹਿੰਦੇ ਨੇ ਗੌਸ ਪਾਕ ਸਰਕਾਰ ਨੂੰ ਕਿ ਸਾਡਾ ਜੀ ਕਰ ਰਿਹਾ ਕਿ ਅਸੀਂ ਕਵਾਲੀ ਸੁਣੀਏ। ਉਹਨਾਂ ਨੇ ਕਵਾਲ ਦਾ ਨਾਮ ਦੱਸਿਆ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਗਿਣਵੇਂ ਚੁਣਵੇਂ ਹੀ ਕਵਾਲ ਹੁੰਦੇ ਸੀ ਜਿਹੜੇ ਪਤਾ ਹੁੰਦਾ ਸੀ ਕਿ ਇਹਨਾਂ ਨੇ ਹੀ ਦਰਬਾਰਾਂ ਤੇ ਗਾਉਣਾ। ਤਾਂ ਗੌਸ ਪਾਕ ਸਰਕਾਰ ਕਹਿੰਦੇ ਕੋਈ ਗੱਲ ਨਹੀਂ, ਜ਼ਰੂਰ ਜੀ। ਗੌਸ ਪਾਕ ਸਰਕਾਰ ਨੇ ਆਪਣੇ ਦਰਬਾਰ ਦੇ ਸੇਵਾਦਾਰਾਂ ਨੂੰ ਉਸ ਕਵਾਲ ਦੇ ਘਰੇ ਭੇਜਿਆ। ਜਦੋਂ ਦਰਬਾਰ ਦੇ ਸੇਵਾਦਾਰ ਉਹਨਾਂ ਕਵਾਲਾਂ ਦੇ ਘਰੇ ਗਏ ਤਾਂ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਕਵਾਲ ਤਾਂ ਸੱਤ ਅੱਠ ਦਿਨ ਪਹਿਲਾਂ ਮਰ ਗਿਆ, ਵੀ ਉਹ ਹੁਣ ਕਵਾਲੀ ਨਹੀਂ ਕਰ ਸਕਦਾ, ਉਹਨਾਂ ਦੇ ਨਾ ਕੋਈ ਅੱਗਿਓਂ ਕੋਈ ਕਵਾਲੀ ਕਰ ਸਕਦਾ। ਤਾਂ ਸੇਵਾਦਾਰ ਨੇ ਆ ਕੇ ਵਾਪਸ ਦਰਬਾਰ ਗੌਸ ਪਾਕ ਸਰਕਾਰ ਨੂੰ ਦੱਸਿਆ ਕਿ ਸਰਕਾਰ, ਇੱਦਾਂ ਇੱਦਾਂ ਕਰਕੇ ਆ ਗੱਲ ਹੋ ਗਈ ਕਿ ਉਹ ਤਾਂ ਜੀ ਮਰ ਗਿਆ, ਵੀ ਉਹ ਕਵਾਲੀ ਨਹੀਂ ਕਰ ਸਕਦਾ। ਤਾਂ ਖਵਾਜਾ ਸਰਕਾਰ ਕਹਿੰਦੇ ਵੀ ਕੋਈ ਗੱਲ ਨਹੀਂ, ਚਲੋ ਜੇ ਮਰ ਹੀ ਗਿਆ ਆ ਫਿਰ ਤਾਂ ਆਪਾਂ ਕੀ ਕਰ ਸਕਦੇ ਹਾਂ, ਫਿਰ ਸਹੀ। ਤਾਂ ਗੌਸ ਪਾਕ ਸਰਕਾਰ ਖਵਾਜਾ ਸਰਕਾਰ ਨੂੰ ਕਹਿੰਦੇ ਨੇ ਕਿ ਸਰਕਾਰ ਨਹੀਂ, ਐਦਾਂ ਨਹੀਂ, ਜੇ ਤੁਹਾਡਾ ਜੀ ਸੀ ਕਵਾਲੀ ਸੁਣਨ ਦਾ ਤਾਂ ਤੁਹਾਨੂੰ ਕਵਾਲੀ ਸੁਣਾਵਾਂਗੇ ਤੇ ਉਸੇ ਕਵਾਲ ਤੋਂ ਸੁਣਾਵਾਂਗੇ। ਇਹ ਦਰਬਾਰ ਆ, ਇੱਥੋਂ ਕੋਈ ਸਵਾਲੀ ਨਹੀਂ ਖਾਲੀ ਜਾਂਦਾ, ਤਾਂ ਤੁਸੀਂ ਤਾਂ ਖਵਾਜਾ ਸਰਕਾਰ ਹੋ। ਤਾਂ ਜੀ ਗੌਸ ਪਾਕ ਸਰਕਾਰ ਨੇ ਆਪਣੇ ਸੇਵਾਦਾਰ ਨੂੰ ਕਿਹਾ ਕਿ ਭਾਈ ਪਤਾ ਕਰੋ ਉਹਦੀ ਕਬਰ ਕਿੱਥੇ ਬਣੀ ਆ ਕਵਾਲ ਦੀ, ਤੇ ਉਹਦੀ ਕਬਰ ਤੇ ਜਾ ਕੇ ਸੁਨੇਹਾ ਲਾਓ, ਉਹਨੂੰ ਜਾ ਕੇ ਕਹੋ ਕਿ ਗੌਸ ਪਾਕ ਪੀਰ ਨੇ ਬੁਲਾਇਆ ਹੈ, ਕਵਾਲੀ ਸੁਣਨੀ ਆ ਤੇ ਖਵਾਜਾ ਸਰਕਾਰ ਆਏ ਹੋਏ ਨੇ।
ਤਾਂ ਸੇਵਾਦਾਰ ਜਾਂਦੇ ਨੇ ਉਹਦੀ ਕਬਰ ਲੱਭ ਕੇ, ਉਹਦੀ ਕਬਰ ਤੇ ਜਾ ਕੇ ਦਰਬਾਰ ਦੇ ਸੇਵਾਦਾਰ ਅਰਦਾਸ ਕਰਦੇ ਨੇ ਕਿ ਭਾਈ ਕਵਾਲ, ਸਾਨੂੰ ਨਹੀਂ ਪਤਾ ਤੂੰ ਸੁਣਦਾ ਪਿਆ ਜਾਂ ਨਹੀਂ ਸੁਣਦਾ ਪਿਆ, ਪਰ ਸਾਨੂੰ ਸਰਕਾਰ ਨੇ ਸਾਡੀ ਨੇ ਹੁਕਮ ਲਗਾਇਆ, ਅਸੀਂ ਉਹ ਪੂਰਾ ਕਰਨ ਆਏ ਹਾਂ ਕਿ ਤੈਨੂੰ ਗੌਸ ਪਾਕ ਪੀਰ ਯਾਦ ਕਰ ਰਹੇ ਨੇ, ਕਵਾਲੀ ਸੁਣਨੀ ਆ ਤੇ ਤੈਨੂੰ ਸੁਣਨ ਵਾਸਤੇ ਖਵਾਜਾ ਸਰਕਾਰ ਆਏ ਹੋਏ ਨੇ। ਇੰਨੀ ਗੱਲ ਸੁਣ ਕੇ ਕਹਿੰਦੇ ਕਬਰ ਫਟਦੀ ਆ ਤੇ ਵਿੱਚੋਂ ਕਵਾਲ ਨਿਕਲ ਆਉਂਦਾ, ਜਿੰਦਾ ਹੋ ਜਾਂਦਾ, ਉੱਠ ਕੇ ਬਹਿ ਜਾਂਦਾ। ਕਹਿੰਦਾ ਧੰਨ ਭਾਗ ਮੇਰੇ ਕਿ ਮੇਰੇ ਮਰਨ ਤੋਂ ਬਾਅਦ ਵੀ ਸਰਕਾਰ ਨੇ ਮੈਨੂੰ ਯਾਦ ਕੀਤਾ, ਸਰਕਾਰ ਮੈਨੂੰ ਯਾਦ ਕਰਦੇ ਨੇ। ਪਰ ਕਹਿੰਦਾ ਮੈਂ ਕਵਾਲੀ ਕਰਨੀ ਆ ਤਾਂ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਮੇਰੇ ਸਾਜ਼ ਤੇ ਮੈਨੂੰ ਮੇਰੇ ਜਿਹੜੇ ਸਾਥੀ ਨੇ ਉਹ ਵੀ ਚਾਹੀਦੇ ਨੇ। ਤਾਂ ਸੇਵਾਦਾਰ ਕਹਿੰਦਾ ਸਾਨੂੰ ਉਹਨਾਂ ਬਾਰੇ ਨਹੀਂ ਪਤਾ, ਸਾਨੂੰ ਜਿੰਨਾ ਹੁਕਮ ਹੋਇਆ ਸੀ ਅਸੀਂ ਆ ਕੇ ਭਾਈ ਸੁਨੇਹਾ ਲਾਤਾ, ਬਾਕੀ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ। ਤਾਂ ਉਹ ਕਵਾਲ ਉੱਥੋਂ ਕਬਰ ਚੋਂ ਉੱਠ ਕੇ ਜਦੋਂ ਆਪਣੇ ਪਿੰਡ ਨੂੰ ਜਾਂਦਾ, ਆਪਣੇ ਘਰ ਨੂੰ ਜਾਂਦਾ, ਤਾਂ ਸਾਰਾ ਪਿੰਡ ਭੱਜਿਆ ਫਿਰਦਾ ਕਿ ਭਾਈ ਭੂਤ ਆ ਗਿਆ, ਭੂਤ ਆ ਗਿਆ। ਜਦੋਂ ਘਰੇ ਜਾਂਦਾ ਉਹਦੇ ਘਰ ਦੇ ਵੀ ਭੱਜਦੇ ਨੇ ਕਿ ਇਹ ਤਾਂ ਮਰ ਗਿਆ ਸੀ, ਭੂਤ ਹੋ ਗਿਆ, ਭੂਤ ਹੋ ਗਿਆ ਭਾਈ। ਪਰ ਉਹ ਦੱਸਦਾ ਘਰਦਿਆਂ ਨੂੰ ਕਿ ਨਹੀਂ, ਮੈਂ ਭੂਤ ਨਹੀਂ ਹੈਗਾ, ਮੈਂ ਉਹੀ ਹਾਂ, ਮੈਂ ਜਿੰਦਾ ਹੋ ਗਿਆ ਕਿਉਂਕਿ ਗੌਸ ਪਾਕ ਪੀਰ ਨੇ ਮੈਨੂੰ ਆਵਾਜ਼ ਲਗਾਈ ਆ, ਗੌਸ ਪਾਕ ਸਰਕਾਰ ਦੀ ਕਿਰਪਾ ਨਾਲ ਮੈਂ ਉੱਠਿਆ, ਉਹਨਾਂ ਨੂੰ ਕਵਾਲੀ ਸੁਣਾਉਣ ਲਈ ਉੱਠਿਆ ਮੈਂ। ਤਾਂ ਉਹ ਕਵਾਲ ਦਰਬਾਰ ਜਾ ਕੇ ਕਵਾਲੀ ਸੁਣਾਉਂਦਾ। ਸੋ ਇਹ ਗਿਆਰ੍ਹਵੀਂ ਵਾਲੀ ਸਰਕਾਰ, ਗਿਆਰ੍ਹਵੀਂ ਵਾਲੇ ਪੀਰ ਦੀ ਪਾਵਰ ਆ। ਜੇ ਉਹਨਾਂ ਦੇ ਬੋਲਾਂ ਦੇ ਵਿੱਚ ਇੰਨੀ ਪਾਵਰ ਆ ਕਿ ਮਰਿਆ ਹੋਇਆ ਉੱਠ ਖੜਿਆ, ਤਾਂ ਇਹ ਸੋਚੋ ਜਿਹੜੇ ਉਹਨਾਂ ਨੂੰ ਮੰਨਦੇ ਨੇ, ਜਿਹੜੇ ਉਹਨਾਂ ਨੂੰ ਇਸ਼ਕ ਕਰਦੇ ਨੇ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਤਾਂ ਉਹ ਕਿਵੇਂ ਹਾਰ ਸਕਦੇ ਨੇ, ਉਹ ਕਿਵੇਂ ਕਿਸੇ ਗੱਲੋਂ ਪਿੱਛੇ ਰਹਿ ਸਕਦੇ ਨੇ। ਸੋ ਤੁਹਾਡੇ ਜਿਹੜੇ ਮਰਜ਼ੀ ਪੇਪਰ ਚੱਲਦੇ ਹੋਣ, ਜੇ ਤੁਸੀਂ ਫਕੀਰਾਂ ਨੂੰ ਪਿਆਰ ਕਰਦੇ ਹੋ, ਉਹਨਾਂ ਪੇਪਰਾਂ ਚੋਂ ਪਾਸ ਜ਼ਰੂਰ ਹੋਣਾ ਤੁਸੀਂ। ਜੇ ਤੁਹਾਨੂੰ ਇਹ ਕਿੱਸਾ ਸਰਕਾਰ ਦਾ ਚੰਗਾ ਲੱਗਿਆ ਹੋਇਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।